ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜੇ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਅੱਜ ਹੈਗਾ ਜੀ ਦਿਨ ਵੀਰਵਾਰ ਦਾ ਤੇ ਵੱਜਿਆ ਸਵੇਰ ਦੇ ਗਿਆਰਾਂ ਕੁ ਤੇ ਆਪਣੇ ਪੈ ਰਿਹਾ ਜੀ ਮੀਂਹ, ਰਾਤ ਦਾ ਦੋ ਵਜੇ ਦਾ ਲੱਗਿਆ। ਦਿਖਾਉਣਾ ਜੀ ਤੁਹਾਨੂੰ ਦੂਜੇ ਪਾਸੇ ਕੈਮਰਾ ਕਰਕੇ। ਦੇਖੋ ਜੀ, ਇਹ ਲੱਗਿਆ ਰਾਤ ਦੋ ਵਜੇ ਦਾ ਮੀਂਹ ਪੈਣ। ਪਹਿਲਾਂ ਕਹਿੰਦੇ ਸੀ ਪੈਂਦਾ ਨਹੀਂ ਤੇ ਹੁਣ ਹਟਦਾ ਨਹੀਂ। ਪਹਿਲਾਂ ਮੈਂ ਵੀ ਦੂਜੇ ਕੰਮ ਕਰ ਲਏ, ਕੱਪੜੇ ਕੁੱਪੜੇ ਧੋ ਲਏ, ਅੱਜ ਹੋਰ ਕੰਮ ਕੋਈ ਹੈ ਨਹੀਂ ਸੀ। ਪਹਿਲਾਂ ਫਰਿੱਜ ਸਾਫ਼ ਕਰ ਲਿਆ ਤੇ ਕਿਉਂਕਿ ਪਸ਼ੂ ਬੈਠੇ ਸੀ ਤੇ ਸਾਢੇ ਕੁ ਨੌ ਵਜੇ ਲੱਗੀ ਇਹਨਾਂ ਨੂੰ ਬੰਨਣ। ਮੈਂ ਥੋੜ੍ਹੇ ਥੋੜ੍ਹੇ ਨਮਾ ਕੇ ਬੰਨ੍ਹ ਤੇ ਦੇਖੋ ਬੈਠੇ ਆ। ਅੱਜ ਤਾਂ ਇਹਨਾਂ ਉੱਪਰ ਪੱਖੇ ਵੀ ਨਹੀਂ ਛੱਡੇ, ਇੱਕ ਹੀ ਛੱਡਿਆ ਹੋਇਆ ਕਿਉਂਕਿ ਉੱਧਰ ਕੱਟਾ ਜ਼ਿਆਦਾ ਹੌਂਕਦਾ। ਬੈਠੀਆਂ ਵਧੀਆ ਫੇਰ ਵੀ ਆਰਾਮਦਾਰੀ ਨਾਲ। ਤੇ ਮਾਤਾ ਮੇਰੀ ਬਾਹਲੀ ਖੁਸ਼ ਆ ਨਾ ਅੱਜ। ਮਾਤਾ ਕਹਿੰਦੀ, ਪਹਿਲਾਂ ਕਹਿੰਦੀ ਸੀਗੀ ਤੂੰ ਮੀਂਹ ਪੈਂਦਾ ਨਹੀਂ ਤੇ ਹੁਣ ਕਹਿੰਦੀ ਹਟਦਾ ਨਹੀਂ, ਹਨਾ ਮਾਤਾ?
ਹੋਰ ਹੋਰ ਹੁਣ ਬਾਬਾ ਜੀ ਹਟਾਉਂਦੇ ਸੀ।
ਹਨਾ? ਹੋਰ ਮਾਤਾ ਸਾਡੀ ਇਹ ਵੀ ਬਾਬਿਆਂ ਦੇ ਜਾਣ ਨੂੰ ਤਿਆਰ ਹੋ ਗਏ ਸੀ, ਫੇਰ ਬਸ ਉਹ ਹੋ ਗਿਆ, ਮੀਂਹ ਪੈਣ ਲੱਗ ਗਿਆ। ਕਿੰਨੇ ਵਜੇ ਮੰਮੀ?
ਢਾਈ ਵਜੇ ਸ਼ੁਰੂ ਹੁੰਦਾ, ਮੈਂ ਸਵਾ ਇੱਕ ਤੁਰ ਜਾਂਦੀ ਹੁੰਦੀ ਆ, ਦੋ ਕੁ ਵਜੇ ਨੂੰ।
ਸਵਾ ਇੱਕ ਵਗ ਜਾਂਦੇ ਆ ਮੰਮੀ।
ਦੋ ਵਜੇ ਤੋਂ ਉੱਥੇ ਜਾ ਪਹੁੰਚਦੀ ਹਾਂ।
ਹਾਂ, ਤੇ ਕੱਪੜੇ ਵਿਚਾਰੇ ਆਪਾਂ ਪਾਤੇ ਇੱਧਰ ਸੁੱਕਣੇ ਆਏ, ਕੋਈ ਪੇਟੀਆਂ ਤੇ ਕੋਈ ਤਣੀ ਬੰਨ੍ਹ ਕੇ। ਮੈਂ ਕਿਹਾ ਚੱਲ ਆਪੇ ਸੁੱਕਦੇ ਫਿਰਨਗੇ ਇੱਥੇ ਗਰਮੈਸ਼ ਜੀ ਨਾਲ, ਕਿਉਂਕਿ ਹੋਰ ਕੋਈ ਕੰਮ ਹੁੰਦਾ ਨਹੀਂ ਸੀਗਾ ਮੀਂਹ 'ਚ।
ਤੇ ਭਜਾ ਕੇ ਪਾ ਜਾਂਦੇ।
ਸਾਰੇ ਕਹਿੰਦੇ ਹੁੰਦੇ ਆ ਵੀ ਮਾਤਾ ਨਾਲ ਗੱਲ ਕਰਾਇਓ, ਤੇ ਆ ਰਹੇ ਸਾਡੇ ਮਾਤਾ ਜੀ। ਸਤਿ ਸ਼੍ਰੀ ਅਕਾਲ ਬੁਲਾ ਦੇ ਮਾਤਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਮੰਮੀ ਕਿੰਨੇ ਸਾਲ ਹੋ ਗਏ ਦੱਸੀ ਸਾਰਿਆਂ ਨੂੰ, ਕਿੰਨੇ ਸਾਲ ਤੁਹਾਨੂੰ ਉੱਥੇ ਬਾਬਿਆਂ ਜਾਂਦਿਆਂ ਨੂੰ?
ਤੀਹ ਪੈਂਤੀ ਸਾਲ ਹੋ ਗਏ।
ਤੀਹ ਪੈਂਤੀ।
ਹਾਂ, ਪੈਂਤੀ ਪੈਂਤੀ ਸਾਲ ਤੋਂ ਰਾਜੇ ਵਰਗੇ ਹੀ ਨਾ, ਉਹ ਤੋਂ ਪਹਿਲਾਂ ਦੀ ਜਾਣ ਲੱਗੀ ਮੈਂ। ਇਹ ਜਾਂਦਾ ਹੁੰਦਾ ਤੁਹਾਡਾ ਤਾਇਆ, ਇਹਦੇ ਨਾਲ ਹੀ ਜਾਣ ਲੱਗ ਪਈ ਸੇਵਾ ਤੇ ਵੀ, ਚੱਕੀਆਂ ਤੇ ਵੀ ਵਾਧੂ ਗਈਆਂ।
ਹਾਂ ਹਾਂ, ਪਹਿਲਾਂ ਸਾਡੇ ਇੱਧਰ ਵੱਡੇ ਤਾਇਆ ਜੀ ਜਾਂਦੇ ਹੁੰਦੇ ਸੀ, ਫਿਰ ਮੰਮੀ ਜਾਣ ਲੱਗ ਗਏ।
ਮੈਂ ਉਹਦੇ ਨਾਲ ਹੀ ਜਾਣ ਲੱਗ ਗਈ ਸੇਵਾ ਤੇ, ਉਹ ਗੱਦੀ ਕੋਲੇ ਹੁੰਦਾ ਸੀ। ਤੇ ਚੱਕੀਆਂ ਦੀ ਸੇਵਾ ਵਾਧੂ ਕਰੀ, ਬਾਹਰ ਬਥੇਰੀ ਗਈਆਂ ਸਾਡੀ ਚੱਕੀਆਂ ਦੀ ਸੇਵਾ, ਆਹ ਮੂਵੀਆਂ ਫੋਟੋਆਂ ਇੱਥੇ ਚੱਕੀ ਚੱਕੇ ਲੈ ਕੇ ਜਾਂਦੇ ਆਏ ਬਣਾ ਬਣਾ ਕੇ।
ਹਾਂ, ਚੱਕੀਆਂ ਦੀ ਸੇਵਾ ਤੇ ਹੁੰਦੇ ਸੀ ਮੰਮੀ ਉਹ ਤੇ ਆ ਦਾਲਾਂ ਦੂਲਾਂ ਪੀਂਦੇ ਸੀ, ਆਟਾ ਦਾਲਾਂ।
ਬਾਹਰਲੀ ਬਾਹਰਲੇ ਬਹੁਤ ਚੱਕੀਆਂ ਦੀ ਸੇਵਾ ਲੈ ਕੇ ਜਾਂਦੇ ਮੂਵੀਆਂ ਬਣਾ ਬਣਾ।
ਤੇ
ਬਰਸੀ ਦਾ ਸਮਾਨ ਸਾਰਾ ਚੱਕੀਆਂ ਤੇ ਪੀਂਹਦੇ ਸੀ, ਲੂਣ ਮਿਰਚ ਤੋਂ ਲਾ, ਹਲਦੀ ਤੋਂ ਲਾ, ਧਨੀਆ ਮਸਾਲਾ ਜਿਹੜਾ ਗਰਮ ਇਹ ਸਾਰਾ ਚੱਕੀਆਂ ਤੇ ਪੀਂਹਦੀਆਂ ਸੀ।
ਹਾਂ, ਬਰਸ਼ੀ ਤੇ ਬਹੁਤ ਇਕੱਠ ਹੁੰਦਾ।
ਮਹੀਨਾ ਪਹਿਲਾਂ ਲੱਗਦੇ ਪੀਹਣ ਬਰਸੀ ਤੋਂ।
ਦੇਖੋ ਜੀ, ਪੈ ਰਿਹਾ ਮੀਂਹ ਤੇ ਮੀਂਹ ਨਾਲ ਹੋ ਗਈ ਠੰਡ ਥੋੜੀ ਜੀ, ਕਿਉਂਕਿ ਗਰਮੀ ਨਾਲ ਤਾਂ ਬੰਦੇ ਵੀ ਕਰੰਟ ਮਾਰਨ ਲੱਗ ਗਏ ਸੀ ਨਾ ਮੰਮੀ। ਸਾਡੇ ਜਦੋਂ ਖੇਤੋਂ ਆਉਂਦੇ ਤੇ ਕੋਈ ਕੰਮ ਕਹਿ ਦਿੰਦੇ, ਬਸ ਮੂਹਰੋਂ ਸ਼ਲੋਕ ਮਹੱਲੇ ਹੀ ਸੁਣਾਉਂਦੇ। ਦੇਖੋ ਜੀ,
ਆਉਂਦਿਆਂ ਨੂੰ ਛੇੜ ਲੈਂਦੇ, ਘਰੇ ਮਾੜਾ ਮੋਟਾ ਖੜਨਾ ਦਿੰਦੇ।
ਜਦੋਂ ਕਹਿ ਦਿੰਦੇ ਵੀ ਆਹ ਚੀਜ਼ ਐ ਮੁੱਕੀ ਪਈ, ਆਹ ਲਿਆ ਦੋ, ਤੇ ਬਸ ਦੇਣ ਲੱਗ ਜਾਂਦੇ ਗਾਲਾਂ। ਤੇ ਹੁਣ ਬਸ ਅੱਜ ਕਹਿੰਦੇ ਅੱਜ ਤਾਂ ਵਿਹਲੇ ਹੋ ਗਏ, ਕਿਉਂਕਿ ਜੀ ਪਹਿਲਾਂ ਜੀਰੀ 'ਚ ਪਾਣੀ ਪੂਰਾ ਨਹੀਂ ਆਉਂਦਾ ਸੀ। ਹੁਣ ਠੀਕ ਆ, ਮੀਂਹ ਨਾਲ ਬਸ ਥੋੜ੍ਹੀ ਜਿਹੀ ਰਾਹਤ ਮਿਲੀ ਆ ਦਰਖਤਾਂ ਨੂੰ ਤੇ ਸਾਰੀਆਂ ਫਸਲਾਂ ਨੂੰ, ਪਸ਼ੂਆਂ ਨੂੰ, ਜਵਾਕਾਂ ਨੂੰ ਵੀ ਬਹੁਤ ਜ਼ਿਆਦਾ, ਕਿਉਂਕਿ ਜੀ ਸਾਡੇ ਜਵਾਕ ਸਕੂਲੋਂ ਆ ਕੇ ਕਹਿ ਦਿੰਦੇ ਅਸੀਂ ਨਹੀਂ ਜਾਂਦੇ ਸਕੂਲ, ਸਾਨੂੰ ਤਾਂ ਗਰਮੀ ਆਉਂਦੀ ਆ ਉੱਥੇ, ਨਹੀਂ ਮੈਡਮਾਂ ਨੂੰ ਕਹੋ ਸਾਨੂੰ ਏਸੀ ਲਵਾ ਕੇ ਦੇਣ। ਤੇ ਰੋਜ਼ ਰੋ ਪਿੱਟ ਕੇ ਸਕੂਲ ਜਾਂਦੇ ਸੀ, ਤੇ ਅੱਜ ਤਾਂ ਬਸ ਵਧੀਆ ਖੁਸ਼ ਹੋ ਕੇ ਗਏ ਆ ਵੀ ਚੱਲ ਮੀਂਹ ਪੈਣ ਲੱਗ ਗਿਆ। ਤੇ ਇੱਧਰ ਭਿਉਂਤੀ ਪਈ ਆਪਣੀਆਂ ਤਿੰਨਾਂ ਮੱਝਾਂ ਦੀ ਲੇਟੀ, ਕਿਉਂਕਿ ਅੱਜ ਉੱਧਰ ਨਾ ਗੱਡੀ ਖੜੀ ਹੈਗੀ। ਮੈਂ ਕਿਹਾ ਮੈਂ ਉੱਥੋਂ ਬੱਕਲੀਆਂ ਵੀ ਨਹੀਂ ਬਣਨੀਆਂ, ਆਹ ਕੱਖਾਂ ਵਾਲੀ ਗੱਡੀ ਜਮਾਂ ਚੁੱਲ੍ਹੇ ਦੇ ਮੂਹਰੇ ਲਾ ਕੇ। ਅੱਜ ਥੋੜ੍ਹਾ ਜਿਹਾ ਮੂਡ ਜਿਹਾ ਵੀ ਹੈ ਨਹੀਂ ਸੀ, ਤੇ ਅੱਜ ਮੈਂ ਕਿਹਾ ਆਪਾਂ ਪਾ ਦਾਂਗੇ ਇਹਨਾਂ ਨੂੰ ਆਹ ਲੇਟੀ ਭਿਉਂਤੀ ਪਈ ਆ। ਤੇ ਇੱਕ ਕਮੈਂਟ ਆਇਆ ਸੀ ਆਪਾਂ ਨੂੰ, ਪੁੱਛਦੇ ਸੀ ਨਾ ਵੀ ਸਾਡੇ ਮੱਝ ਧਾਰਾਂ ਨਹੀਂ ਦਿੰਦੀ, ਹੀਟ 'ਚ ਨਹੀਂ ਆਉਂਦੀ। ਅਸੀਂ ਤਾਂ ਵੀਰੇ ਉਹਨੂੰ ਨਾ ਉਹ ਦਿੱਤਾ ਸੀਗਾ ਖੋਪੇ ਦੀ ਠੂਠੀ ਤੇ ਗੁੜ, ਅੱਧਾ ਕਿਲੋ ਗੁੜ ਤੇ ਇੱਕ ਖੋਪੇ ਦੀ ਠੂਠੀ, ਤੇ ਇਹ ਦਿੱਤਾ ਸੀਗਾ ਤਿੰਨ ਦਿਨ, ਤਿੰਨ ਠੂਠੀਆਂ ਦੇ ਦਿੱਤੀਆਂ ਸੀ ਤੇ ਅੱਧਾ ਅੱਧਾ ਕਿਲੋ ਗੁੜ ਪਾ ਲੈਂਦੇ ਸੀ, ਸ਼ਾਮ ਦੇ ਟਾਈਮ ਦੇ ਦਿੰਦੇ ਸੀ। ਸਾਡੀ ਤਾਂ ਉਹਦੇ ਨਾਲ ਭਾਈ ਤਾਰਾਂ ਦੇਣ ਲੱਗ ਗਈ ਸੀ ਹਨਾ। ਬਾਕੀ ਹਨਾ ਕੀ ਪਤਾ ਹੁੰਦਾ ਪਸ਼ੂਆਂ ਦਾ, ਚਲੋ ਦੇ ਕੇ ਦੇਖ ਲਿਓ ਜੇ ਕਿਸੇ ਦਾ ਫਾਇਦਾ ਹੁੰਦਾ ਤਾਂ। ਖੋਪਾ ਤੇ ਗੁੜ, ਕਿਉਂਕਿ ਜੀ ਗੁੜ ਵੀ ਗਰਮ ਆ ਤੇ ਖੋਪਾ ਵੀ ਗਰਮ ਆ, ਤੇ ਸਾਡੀ ਤਾਂ ਇਹਦੇ ਨਾਲ ਹੀ ਲੱਗ ਗਈ ਸੀ ਤਾਰਾਂ ਦੇਣ ਮੱਝ। ਦੇਖੋ ਆਪਣਾ ਬੈਠਾ ਮੇਲ ਗੇਲ। ਹਾਂਜੀ ਦੋਸਤੋ, ਤੇ ਆਪਾਂ ਅੱਜ ਕਰਤੀ ਤੁਹਾਡੇ ਨਾਲ ਮੀਂਹ ਵਾਲੇ ਦਿਨ ਦੀ ਵੀਡੀਓ ਸ਼ੇਅਰ, ਕਿਉਂਕਿ ਜੀ ਖੁਸ਼ੀ ਵਾਲੀ ਸੀ ਮੀਂਹ ਪੈਣ ਦੀ, ਕਿਉਂਕਿ ਬਹੁਤ ਬੁਰਾ ਹਾਲ ਸੀ ਗਰਮੀ ਨਾਲ ਬੱਚਿਆਂ ਦਾ, ਪਸ਼ੂਆਂ ਦਾ ਤੇ ਖੇਤੀਬਾੜੀ ਦਾ ਹਨਾ, ਤੇ ਸਾਰਿਆਂ ਦਾ, ਕਿਉਂਕਿ ਫਸਲਾਂ ਵੀ ਮੱਚੀ ਜਾਂਦੀਆਂ ਸੀ ਵਿਚਾਰੀ, ਝੋਨੇ ਵੀ ਤੇ ਮੁਰਝਾਈਆਂ ਪਈਆਂ ਸੀ ਫਸਲਾਂ, ਦਰਖਤ।
ਤੇ ਆਪਾਂ ਅੱਜ ਹੁਣ ਮੀਂਹ ਨਾ ਪਈ ਹੈ ਜੀ ਰਾਹਤ ਥੋੜ੍ਹੀ ਜੀ, ਤੇ ਚਲ ਆਪਾਂ ਤੁਹਾਡੇ ਨਾਲ ਕਰਤੀ ਵੀਡੀਓ ਸ਼ੇਅਰ। ਤੇ ਅੱਜ ਵਾਲੀ ਵੀਡੀਓ 'ਚ ਮਿਲਾਤਾ ਮੰਮੀ ਨਾਲ ਵੀ, ਕਿਉਂਕਿ ਜਦੋਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਨਾ ਵੀ ਮੇਰੀ ਮੰਮੀ ਪਾਠ ਤੇ ਜਾਂਦੇ ਆ ਰਾਤ ਨੂੰ, ਤੇ ਕਈਆਂ ਦੇ ਕਮੈਂਟ ਵੀ ਆਏ ਸੀ ਵੀ ਤੁਹਾਡੀ ਮੰਮੀ ਨਾਲ ਜ਼ਰੂਰ ਗੱਲ ਕਰਵਾਇਓ, ਤੇ ਅੱਜ ਆਪਾਂ ਕਰਾਤੀ ਜੀ। ਤੇ ਬਸ ਆਪਾਂ ਕੰਮ ਧੰਦਾ ਸਾਰਾ ਏ ਟੂ ਜ਼ੈਡ ਨਿਬੇੜ ਲਿਆ ਸੀਗਾ, ਤੁਹਾਨੂੰ ਦਿਖਾਇਆ ਹੀ ਹੈ ਪਹਿਲਾਂ। ਤੇ ਆਪਾਂ ਬਸ ਫਿਰ ਇਹ ਕੰਮ ਧੰਦਾ ਕਰਕੇ ਹੀ ਨਹਾਤੇ ਸੀ ਜੀ ਕੇਸੀ, ਕਿਉਂਕਿ ਨਾ ਸੁਬਾਹ ਜਦੋਂ ਮੈਂ ਧਾਰਾਂ ਚੋਈ ਜਾਂਦੀ ਸੀ ਤੇ ਬਸ ਸਾਰੀਆਂ ਕਣੀਆਂ ਵੀ ਬਸ ਉੱਤੇ ਹੀ ਪਈਆਂ, ਤੇ ਉਦੋਂ ਮੈਂ ਉਵੇਂ ਹੀ ਧਾਰਾਂ ਚੋਈਆਂ ਤਿੰਨੇ। ਤੇ ਤਾਂ ਕਰਕੇ ਹੁਣ ਤਾਂ ਅੱਗੇ ਵੀਰਵਾਰ ਨੂੰ ਕਦੇ ਆਪਾਂ ਸਿਰ ਧੋਤਾ ਨਹੀਂ, ਤੇ ਅੱਜ ਬਸ ਮਜਬੂਰੀ 'ਚ ਧੋਣਾ ਪਿਆ, ਕਿਉਂਕਿ ਜੀ ਬਸ ਬੁਰਾ ਹਾਲ ਹੋਇਆ ਪਿਆ ਸਿਰ ਦਾ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤੇ ਤਦ ਤੱਕ ਦੇ ਲਈ ਆਪਣੇ ਚੈਨਲ ਦੇ ਨਾਲ ਬਣੇ ਰਹੋ ਤੇ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਜੇ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ ਜੀ, ਤੇ ਹਮੇਸ਼ਾ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।